ਉਹ ਹਾਂ ਵੀ ਅੱਜ ਕਹਿੰਦਾ ਕਿਵੇਂ ਥਾਣੇ 'ਚ? ਕਹਿੰਦਾ ਸਰ ਜੀ, ਚੋਰ ਸਾਡੇ ਨੇ ਚੋਰੀ ਕਰਕੇ ਸਾਰਾ ਕੁਝ ਨੇ ਹੂੰਝ ਕੇ ਧਰ ਕੇ ਭਾਂਡੇ ਵੀ ਨਹੀਂ ਛੱਡੇ ਉਹਨਾਂ, ਸੂਟ ਤੇ ਗਹਿਣੇ ਕੱਢੇ ਉਹਨਾਂ, ਘਰ ਵਾਲੀ ਦੀ ਸੁਰਖੀ ਬਿੰਦੀ ਉਹ ਵੀ ਫਿਰਦੀ ਗਾਲਾਂ ਦਿੰਦੀ, ਬੱਠਲ ਬਾਲਟੀ ਕੱਲ ਸਲੀਤਾ ਆਟੇ ਵਾਲਾ ਨਾਲੇ ਪੀਪਾ ਚਾਹ ਵਾਲੀ ਥਰਮੋਸ ਤੇ ਕੜਛੀ ਉਹ ਵੀ ਹਾਲੇ ਨਹੀਂ ਸੀ ਵਰਤੀ।
ਫੜ ਯਾਰਾ। ਚੱਲ ਰਹੀ ਹੈ।
ਕੰਮ ਥੋੜਾ ਜਿਹਾ ਛੇਤੀ ਦਾ ਹੈ, ਲੱਗਦਾ ਹੈ ਕਿ ਇਹ ਭੇਤੀ ਦਾ ਹੈ। ਉਹ ਕਹਿੰਦਾ ਯਾਰ ਤੂੰ ਕੰਮ ਦੱਸ। ਕਹਿੰਦਾ ਸੰਭਾਲ ਕੇ ਰੱਖਿਆ ਕਰੋ, ਇਹ ਪੁਲਿਸ ਵਿਹਲੀ ਆ ਤੁਹਾਡੇ ਇਹਨਾਂ ਸਮਾਨ ਲਈ। ਕਹਿੰਦਾ ਮੁਨਸ਼ੀ ਤੁਸੀਂ ਲਿਖ ਲਓ ਪਰਚਾ, ਜੋ ਬਣੂ ਮੈਂ ਦੇ ਦੂੰ ਖਰਚਾ, ਪਰ ਤੁਸੀਂ ਇਹ ਫੜ ਲਓ ਬੰਦੇ ਕਰਦੇ ਜਿਹੜੇ ਮਾੜੇ ਧੰਦੇ। ਜੁੱਤੀ ਚੱਪਲਾਂ ਤੇ ਜਰਾਬਾਂ ਸਭ ਕੁਝ ਲੈ ਗਏ, ਵਾਂਗ ਨਵਾਬਾਂ ਕੁੱਤਿਆਂ ਵਾਲੀ ਬੋਰੀ ਲੈ ਗਏ, ਸਮਾਨ ਉਹਦੇ ਚ ਪਾ ਕੇ ਲੈ ਗਏ, ਚਟਨੀ ਵਾਲਾ ਕੁੰਡਾ ਲੈ ਗਏ, ਫੇਰ ਕੇ ਸਾਰਾ ਹੁੰਝਾ ਲੈ ਗਏ, ਜਵਾਕਾਂ ਵਾਲੇ ਪੋਤੜੇ ਧੋਤੇ ਰੁਮਾਲ ਸਮਝ ਕੇ ਲੈ ਗਏ ਖੋਤੇ। ਕਹਿੰਦਾ ਯਾਰ ਤੂੰ ਐਂ ਦੱਸ ਸਮਾਨ ਕਿੰਨੇ ਕੁ ਦਾ ਸੀ? ਕਹਿੰਦਾ ਦੋ ਢਾਈ ਲੱਖ ਦਾ ਸੀ ਜਨਾਬ, ਲਾ ਕੇ ਦੱਸਦਾ ਮੈਂ ਹਿਸਾਬ। ਐਲ ਈ ਡੀ ਪੂਰੇ ਬੱਤੀ ਦੀ ਸੀ, ਫਰਿੱਜ ਕਿਸ਼ਤਾਂ ਤੇ ਚੱਕੀ ਸੀ, ਕੰਪਿਊਟਰ ਸੀ ਇੱਕ ਤੀਹ ਹਜ਼ਾਰ, ਉਹਦੀ ਵੀ ਉਹਨਾਂ ਲਾਤੀ ਵਾਰੀ, ਫੋਨ ਸਾਡਾ ਇੱਕ ਐਪਲ ਸੀ ਜੀ, ਵਧੀਆ ਰੇਂਜਰ ਸਾਈਕਲ ਸੀ ਜੀ, ਲੈਪਟਾਪ ਵਿੱਚ ਬੈੱਡ ਪਿਆ ਸੀ ਉਹ ਵੀ ਉਹਨਾਂ ਕੱਢ ਲਿਆ ਜੀ, ਘਰ ਵਾਲੀ ਦੇ ਸੈਂਡਲ ਸੀ ਜੀ, ਇੱਕ ਸਾਈਕਲ ਦਾ ਹੈਂਡਲ ਸੀ ਜੀ, ਬੋਤਲ ਇੱਕ ਸੀ ਦਾਰੂ ਵਾਲੀ, ਉਹ ਵੀ ਉਹਨਾਂ ਕੰਜਰਾਂ ਪਾਲੀ, ਕੁੱਤਿਆਂ ਵਾਲੀ ਸੰਗਲੀ ਸੀ ਜੀ, ਉਹ ਵੀ ਸਾਡੀ ਮੰਗਮੀ ਸੀ ਜੀ। ਕਹਿੰਦਾ ਹੋਰ ਦੱਸ। ਕਹਿੰਦਾ ਕਹਿੰਦਾ ਦਾਤੀ ਫਰੇ ਦੋ ਪੱਖੇ ਸੀ ਜੀ, ਬੜੇ ਸਾਂਭ ਕੇ ਰੱਖੇ ਸੀ ਜੀ, ਗੈਸ ਸਿਲੰਡਰ ਚੁੱਲ੍ਹਾ ਨਾਲੇ ਤੋੜ ਦਿੱਤੇ ਸਭ ਜਿੰਦੇ ਤਾਲੇ, ਬਾਹਰ ਵੱਲੋਂ ਸਭ ਲਾਹ ਕੇ ਲੈ ਗਏ, ਬੂਟ ਧੋਤੇ ਮੇਰੇ ਪਾ ਕੇ ਲੈ ਗਏ, ਕੋਲਗੇਟ ਤੇ ਦੁੱਧ ਮਧਾਣੀ, ਕੀ ਦੱਸਾਂ ਮੈਂ ਰਾਮ ਕਹਾਣੀ, ਚਾਰ ਕਿਲੋ ਸੀ ਕੱਢਿਆ ਖੋਇਆ ਉਹ ਵੀ ਉਹਨਾਂ ਕੰਜਰਾ ਢੋਇਆ, ਚਾਹ ਲਈ ਜਿਹੜਾ ਦੁੱਧ ਸੀ ਰੱਖਿਆ ਉਹ ਵੀ ਉਹਨਾਂ ਚੋਰਾਂ ਡੱਫਿਆ, ਕੋਈ ਨਹੀਂ ਛੱਡਿਆ, ਸਭ ਕੁਝ ਲੈ ਗਏ, ਮੈਨੂੰ ਦਾ ਵਿੱਚ ਚੱਕਰਾਂ ਪਾ ਕੇ। ਕਹਿੰਦਾ ਹੋਰ? ਕਹਿੰਦਾ ਜੀ ਆਦੇ ਅੰਬ ਦੇ ਚਾਰ ਦਾ ਡੱਬਾ, ਫਲੱਸ਼ ਵਾਲਾ ਇੱਕ ਲੋਹੇ ਦਾ ਡੱਬਾ। ਉਹ ਕਹਿੰਦਾ ਕੰਜਰਾ ਤੂੰ ਤਾਂ ਜਮੇ ਹੀ ਬੇੜਾ ਗਰਕ ਕਰਤਾ। ਕਹਿੰਦਾ ਆਖੇ ਤੂੰ ਨੌ ਪਤਾ ਲਗਾ ਤੇ ਜਾ। ਕਹਿੰਦਾ ਕਹਿੰਦਾ ਲਿਖੋ ਜੀ, ਸ਼ਮਸ਼ੇਰ ਮੱਲੀ, ਪਿੰਡ ਫੂਲ ਟਿਕਾਣਾ, ਪਾਰਕ ਬਾਗ ਦੇ ਮਗਰ ਦੀ ਜਾਣਾ। ਫੋਨ ਨੰਬਰ ਵੀ ਦੱਸਾਂ ਸਰ ਜੀ, ਆਉਣ ਲੱਗੇ ਜਾਂ ਦੇਣਾ ਕਰ ਜੀ, ਨੱਬੇ ਪੰਜ ਸੌ ਪੈਂਹਠ ਹੈ ਅੱਗੇ ਬਾਹਰ ਤੇ ਪੰਜ ਸੌ ਚੌਵੀ ਲੱਗੇ, ਦਿਓ ਇਜਾਜ਼ਤ ਹੁਣ ਮੈਂ ਜਾਵਾਂ, ਪਊ ਤਾਂ ਨਹੀਂ ਮੈਨੂੰ ਮੁੜ ਕੇ ਆਉਣਾ। ਉਹ ਕਹਿੰਦਾ ਮੁੜ ਕੇ ਨਹੀਂ ਆਉਣਾ ਪੈਂਦਾ ਯਾਰ, ਤੂੰ ਸਾਡਾ ਚਾਹ ਪਾਣੀ ਕਰ ਤੇ ਜਾ। ਕਹਿੰਦਾ ਕਹਿੰਦਾ ਸਰ ਜੀ ਸੌ ਰੁਪਏ ਕੋਲ ਨੇ ਮੇਰੇ, ਕੋਈ ਰੱਖ ਲਓ, ਕੋਈ ਮੋੜ ਤੋਂ ਮੇਰੇ ਮੇਰੇ ਹੁੰਦੇ ਫਿਕਰ ਨਾ ਕਰਿਓ, ਖੁੱਲੇ ਖਰਚੇ ਰੱਜ ਕੇ ਕਰਿਓ, ਲੋੜ ਪਈ ਤਾਂ ਫੇਰ ਦੱਸ ਦਿਓ, ਕੰਮ ਵਾਲੇ ਪਰ ਪੱਟੇ ਚੱਕ ਦਿਓ, ਪੈਸੇ ਨੇ ਕਿਹੜਾ ਨਾਲ ਹੈ ਜਾਣਾ, ਬਣਿਆ ਰਹਿ ਜੇ ਆਉਣਾ ਜਾਣਾ ਚੰਗਾ ਜੀ। ਹੁਣ ਮੈਂ ਚੱਲਦਾ, ਕੁਝ ਨਹੀਂ ਪੀਤਾ ਖਾਧਾ ਕੱਲ ਦਾ, ਚੰਗਾ ਸਤਿ ਸ੍ਰੀ ਅਕਾਲ ਜਨਾਬ, ਬਾਕੀ ਮਗਰੋਂ ਕਰਾਂਗੇ ਸਾਹਿਬ ਜੀ।